ਦਰਬਾਰ ਸਾਹਿਬ ਆ ਕੇ ਕੁੜੀ ਯੋਗਾ ਕਰ ਗਈ, ਸੀਸ ਆਸਣ ਕਰ ਗਈ, ਥੱਲੇ ਨੂੰ ਸਿਰ ਲੱਤਾਂ ਤਾਂਹ ਨੂੰ ਚੱਕ ਕੇ ਕਰ ਗਈ ਪਰਕਰਮਾ ਦੇ ਵਿੱਚ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਆਪਾਂ ਤਾਂ ਮਾੜਾ ਜਿਹਾ ਦੋ ਮਿੰਟ ਸਰੋਵਰ 'ਚ ਵੱਧ ਰਹਿ ਜੀ, ਉਹ ਸੂਆ ਵਿੱਚ ਦੀ ਲੰਘਾਉਣ ਨੂੰ ਫਿਰਦੇ ਹੁੰਦੇ ਸਾਡੇ। ਮੈਂ ਪੋਸਟ ਵੀ ਪਾਈ ਸੀ ਕਿ ਉਹ ਤਨਖਾਹ ਲੈਣ ਗਏ ਸੀ ਉਸਲੇ, ਪੈਰ ਪੈਰ ਤੇ ਖੜੇ ਹੁੰਦੇ ਆ, ਕਹਿੰਦੇ ਬਸ ਆਰ ਪਾਰ ਕਰ ਦੇਣਾ, ਪਰ ਪੱਗ ਵਾਲਿਆਂ ਚੋਂ ਕਰਨਾ। ਉਹ ਬੀਬੀ ਦਾ ਖਰੇ ਸੀਸ ਆਸਣ ਸਿੱਖਣ ਦੇ ਸੀ ਲਾਗੇ ਖੜ ਕੇ, ਮੈਨੂੰ ਲੱਗਦਾ ਯਾਰ ਕਿੱਥੇ ਚਲ ਕੇ ਕਿੰਨਾ ਟਾਈਮ ਲੱਗਦਾ ਸਿਰ ਭਾਨੇ ਹੋ ਕੇ ਤਾਂਹ ਨੂੰ ਖੜੇ ਹੋਣ 'ਚ ਤਾਂ, ਪਰ ਮਜ਼ਾਕ ਬਣ ਗਿਆ। ਬੜੀ ਸਾਜ਼ਿਸ਼ ਨਾਲ ਆਈ ਸੀ, ਸਿਕਿਉਰਿਟੀ ਉਹਨੂੰ ਮਿਲਣਾ ਇਸ ਗੱਲ ਨੂੰ ਪੂਰੀ ਤਰ੍ਹਾਂ ਸਿੱਧ ਕਰਦਾ। ਕਹਿ ਰਹੇ ਸੀ ਕੋਈ ਬਾਰਾਂ ਸੌ ਕਿਲੋਮੀਟਰ ਤੋਂ ਚੱਲ ਕੇ ਆਈ ਯੋਗਾ ਕਰਨ, ਉੱਥੇ ਹੀ ਬਸ ਸਿਰ ਗੱਡਣਾ ਸੀ ਦਰਬਾਰ ਸਾਹਿਬ ਆ ਕੇ, ਬਾਹਰ ਕਿਤੇ ਜਗ੍ਹਾ ਨਹੀਂ ਮਿਲੀ। ਦਰਬਾਰ ਸਾਹਿਬ ਆ ਕੇ ਕੁੜੀ ਯੋਗਾ ਕਰ ਗਈ, ਸੀਸ ਆਸਣ ਕਰ ਗਈ, ਥੱਲੇ ਨੂੰ ਸਿਰ ਲੱਤਾਂ ਤਾਂਹ ਨੂੰ ਚੱਕ ਕੇ ਕਰ ਗਈ ਪਰਕਰਮਾ ਦੇ ਵਿੱਚ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਆਪਾਂ ਤਾਂ ਮਾੜਾ ਜਿਹਾ ਦੋ ਮਿੰਟ ਸਰੋਵਰ 'ਚ ਵੱਧ ਰਹਿ ਜੀ, ਉਹ ਸੂਆ ਵਿੱਚ ਦੀ ਲੰਘਾਉਣ ਨੂੰ ਫਿਰਦੇ ਹੁੰਦੇ ਸਾਡੇ। ਮੈਂ ਪੋਸਟ ਵੀ ਪਾਈ ਸੀ ਕਿ ਉਹ ਤਨਖਾਹ ਲੈਣ ਗਏ ਸੀ ਉਸਲੇ, ਪੈਰ ਪੈਰ ਤੇ ਖੜੇ ਹੁੰਦੇ ਆ, ਕਹਿੰਦੇ ਬਸ ਆਰ ਪਾਰ ਕਰ ਦੇਣਾ, ਪਰ ਪੱਗ ਵਾਲਿਆਂ ਚੋਂ ਕਰਨਾ। ਉਹ ਬੀਬੀ ਦਾ ਖਰੇ ਸੀਸ ਆਸਣ ਸਿੱਖਣ ਦੇ ਸੀ ਲਾਗੇ ਖੜ ਕੇ, ਮੈਨੂੰ ਲੱਗਦਾ ਯਾਰ ਕਿੱਥੇ ਚਲ ਕੇ ਕਿੰਨਾ ਟਾਈਮ ਲੱਗਦਾ ਸਿਰ ਭਾਨੇ ਹੋ ਕੇ ਤਾਂਹ ਨੂੰ ਖੜੇ ਹੋਣ 'ਚ ਤਾਂ, ਪਰ ਮਜ਼ਾਕ ਬਣ ਗਿਆ। ਬੜੀ ਸਾਜ਼ਿਸ਼ ਨਾਲ ਆਈ ਸੀ, ਸਿਕਿਉਰਿਟੀ ਉਹਨੂੰ ਮਿਲਣਾ ਇਸ ਗੱਲ ਨੂੰ ਪੂਰੀ ਤਰ੍ਹਾਂ ਸਿੱਧ ਕਰਦਾ। ਕਹਿ ਰਹੇ ਸੀ ਕੋਈ ਬਾਰਾਂ ਸੌ ਕਿਲੋਮੀਟਰ ਤੋਂ ਚੱਲ ਕੇ ਆਈ ਯੋਗਾ ਕਰਨ, ਉੱਥੇ ਹੀ ਬਸ ਸਿਰ ਗੱਡਣਾ ਸੀ ਦਰਬਾਰ ਸਾਹਿਬ ਆ ਕੇ, ਬਾਹਰ ਕਿਤੇ ਜਗ੍ਹਾ ਨਹੀਂ ਮਿਲੀ। ਗੁਰਮਤਿ 'ਚ ਕਿੰਨੀ ਕੁ ਥਾਂ ਆ, ਇਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਣਾ। ਜੋਗ ਸਿੱਧ ਆਸਣ ਚੌਰਾਸੀ ਇਹ ਵੀ ਕਰ ਕਰ ਰਹੇ ਆ, ਬਹੁ ਜੋਗ ਸਾਧਨਾ ਸਾਧਾ, ਉਹ ਬੜਾ ਬੜੀਆਂ ਉਦਾਹਰਨਾਂ ਆ, ਤੁਹਾਨੂੰ ਸੈਂਕੜੇ ਮਿਲ ਜਾਣੀਆਂ। ਤਾਂ ਪਰ ਸਾਜ਼ਿਸ਼ ਤਹਿਤ ਹੋ ਰਿਹਾ। ਮੈਂ ਕਹਿੰਦਾ ਵੀ ਸਾਰਿਆਂ ਨੇ ਇੱਕੋ ਜਿਹਾ ਚੱਲਿਆ ਕਰੋ। ਫਿਰ ਤੁਸੀਂ ਆਪਣੇ ਬੰਦਿਆਂ ਨੂੰ ਤਾਂ ਪਾੜਨੇ ਨੂੰ ਫਿਰਦੇ ਆ ਸੂਏ ਨਾਲ, ਇਹਨਾਂ ਨੂੰ ਮੈਂ ਕਹਿੰਦਾ ਚੱਕ ਕੇ ਸਰੋਵਰ 'ਚ ਸੁੱਟਦੇ, ਇੱਕ ਵਾਰ ਪਤਾ ਲੱਗਦਾ ਉਹਨੂੰ, ਨਾਲੇ ਇਸ਼ਨਾਨ ਹੋ ਜਾਂਦਾ ਉਹਦਾ ਹੈ। ਤਾਂ ਇਦਾਂ ਇੱਕ ਅੱਧੇ ਨੂੰ ਤੁਸੀਂ ਕਰੋਗੇ ਨਹੀਂ ਨਾ, ਇਹਨਾਂ ਨੇ ਹਟਣਾ ਨਹੀਂ, ਕੱਲ੍ਹ ਨੂੰ ਆ ਕੇ ਹੋਰ ਤੁਹਾਨੂੰ ਸ਼ਾਸਨ ਕਰੂਗੀ ਉਹ, ਠੀਕ ਆ ਨਾ? ਤੇ ਮੈਂ ਮਜ਼ਾਕ ਨਹੀਂ ਕਰ ਰਿਹਾ, ਸੱਚੀ ਗੱਲ ਆ। ਸਾਡੇ ਸੂਇਆਂ ਵਾਲੇ ਜਿਹੜੇ ਭਰਾ ਨਾ, ਟਾਸਕ ਫੋਰਸ ਕੀ ਸਿੱਖਾਂ ਨੂੰ ਕੁੱਟਣ ਨੂੰ ਹੀ ਆ ਸਿਰਫ ਤੁਸੀਂ? ਉਹ ਯਾਰ ਫੜੋ ਉਹਨੂੰ ਉੱਥੇ ਜਾ ਕੇ, ਇੰਨਾ ਟਾਈਮ ਲੱਗਦਾ, ਕਈ ਤਰ੍ਹਾਂ ਦੇ ਆਸਣ ਕਰ ਗਈ ਉੱਥੇ, ਕੀ ਕਿਸੇ ਨੇ ਦੇਖਿਆ ਤੱਕ ਨਹੀਂ। ਕਮਾਲ ਆ, ਜਿੱਦਾਂ ਉੱਥੇ ਹੁੰਦਾ ਹੀ ਨਹੀਂ ਕੋਈ। ਇਹ ਸਾਜ਼ਿਸ਼ਾਂ ਆ, ਫੇਰ ਤਾਂ ਆਪਾਂ ਸਾਰੇ ਸਵਾਲਾਂ ਦੇ ਘੇਰੇ ਚ ਆ ਜਾਂਦੇ, ਜਿਹੜੇ ਰੋਕਣਾ ਸੀ ਰੋਕਿਆ ਨਹੀਂ ਪਰ ਉਹਨੂੰ, ਠੀਕ ਆ ਨਾ? ਇਹ ਸਾਰੇ ਪੜਚੋਲ ਕਰਨ ਦੀ ਵੀ ਲੋੜ ਆ, ਤਾਂ ਅਵੇਅਰ ਰਹਿਣ ਦੀ ਲੋੜ ਆ। ਦਰਬਾਰ ਸਾਹਿਬ ਆ ਕੇ ਕੁੜੀ ਯੋਗਾ ਕਰ ਗਈ, ਸੀਸ ਆਸਣ ਕਰ ਗਈ, ਥੱਲੇ ਨੂੰ ਸਿਰ ਲੱਤਾਂ ਤਾਂਹ ਨੂੰ ਚੱਕ ਕੇ ਕਰ ਗਈ ਪਰਕਰਮਾ ਦੇ ਵਿੱਚ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਆਪਾਂ ਤਾਂ ਮਾੜਾ ਜਿਹਾ ਦੋ ਮਿੰਟ ਸਰੋਵਰ 'ਚ ਵੱਧ ਰਹਿ ਜੀ, ਉਹ ਸੂਆ ਵਿੱਚ ਦੀ ਲੰਘਾਉਣ ਨੂੰ ਫਿਰਦੇ ਹੁੰਦੇ ਸਾਡੇ। ਮੈਂ ਪੋਸਟ ਵੀ ਪਾਈ ਸੀ ਕਿ ਉਹ ਤਨਖਾਹ ਲੈਣ ਗਏ ਸੀ ਉਸਲੇ, ਪੈਰ ਪੈਰ ਤੇ ਖੜੇ ਹੁੰਦੇ ਆ, ਕਹਿੰਦੇ ਬਸ ਆਰ ਪਾਰ ਕਰ ਦੇਣਾ, ਪਰ ਪੱਗ ਵਾਲਿਆਂ ਚੋਂ ਕਰਨਾ। ਉਹ ਬੀਬੀ ਦਾ ਖਰੇ ਸੀਸ ਆਸਣ ਸਿੱਖਣ ਦੇ ਸੀ ਲਾਗੇ ਖੜ ਕੇ, ਮੈਨੂੰ ਲੱਗਦਾ ਯਾਰ ਕਿੱਥੇ ਚਲ ਕੇ ਕਿੰਨਾ ਟਾਈਮ ਲੱਗਦਾ ਸਿਰ ਭਾਨੇ ਹੋ ਕੇ ਤਾਂਹ ਨੂੰ ਖੜੇ ਹੋਣ 'ਚ ਤਾਂ, ਪਰ ਮਜ਼ਾਕ ਬਣ ਗਿਆ। ਬੜੀ ਸਾਜ਼ਿਸ਼ ਨਾਲ ਆਈ ਸੀ, ਸਿਕਿਉਰਿਟੀ ਉਹਨੂੰ ਮਿਲਣਾ ਇਸ ਗੱਲ ਨੂੰ ਪੂਰੀ ਤਰ੍ਹਾਂ ਸਿੱਧ ਕਰਦਾ। ਕਹਿ ਰਹੇ ਸੀ ਕੋਈ ਬਾਰਾਂ ਸੌ ਕਿਲੋਮੀਟਰ ਤੋਂ ਚੱਲ ਕੇ ਆਈ ਯੋਗਾ ਕਰਨ, ਉੱਥੇ ਹੀ ਬਸ ਸਿਰ ਗੱਡਣਾ ਸੀ ਦਰਬਾਰ ਸਾਹਿਬ ਆ ਕੇ, ਬਾਹਰ ਕਿਤੇ ਜਗ੍ਹਾ ਨਹੀਂ ਮਿਲੀ। ਦਰਬਾਰ ਸਾਹਿਬ ਆ ਕੇ ਕੁੜੀ ਯੋਗਾ ਕਰ ਗਈ, ਸੀਸ ਆਸਣ ਕਰ ਗਈ, ਥੱਲੇ ਨੂੰ ਸਿਰ ਲੱਤਾਂ ਤਾਂਹ ਨੂੰ ਚੱਕ ਕੇ ਕਰ ਗਈ ਪਰਕਰਮਾ ਦੇ ਵਿੱਚ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਆਪਾਂ ਤਾਂ ਮਾੜਾ ਜਿਹਾ ਦੋ ਮਿੰਟ ਸਰੋਵਰ 'ਚ ਵੱਧ ਰਹਿ ਜੀ, ਉਹ ਸੂਆ ਵਿੱਚ ਦੀ ਲੰਘਾਉਣ ਨੂੰ ਫਿਰਦੇ ਹੁੰਦੇ ਸਾਡੇ। ਮੈਂ ਪੋਸਟ ਵੀ ਪਾਈ ਸੀ ਕਿ ਉਹ ਤਨਖਾਹ ਲੈਣ ਗਏ ਸੀ ਉਸਲੇ, ਪੈਰ ਪੈਰ ਤੇ ਖੜੇ ਹੁੰਦੇ ਆ, ਕਹਿੰਦੇ ਬਸ ਆਰ ਪਾਰ ਕਰ ਦੇਣਾ, ਪਰ ਪੱਗ ਵਾਲਿਆਂ ਚੋਂ ਕਰਨਾ। ਉਹ ਬੀਬੀ ਦਾ ਖਰੇ ਸੀਸ ਆਸਣ ਸਿੱਖਣ ਦੇ ਸੀ ਲਾਗੇ ਖੜ ਕੇ, ਮੈਨੂੰ ਲੱਗਦਾ ਯਾਰ ਕਿੱਥੇ ਚਲ ਕੇ ਕਿੰਨਾ ਟਾਈਮ ਲੱਗਦਾ ਸਿਰ ਭਾਨੇ ਹੋ ਕੇ ਤਾਂ ਨੂੰ ਖੜੇ ਹੋਣ ਚ ਤਾਂ, ਪਰ ਮਜ਼ਾਕ ਬਣ ਗਿਆ। ਬੜੀ ਸਾਜ਼ਿਸ਼ ਨਾਲ ਆਈ ਸੀ, ਸਿਕਿਉਰਿਟੀ ਉਹਨੂੰ ਮਿਲਣਾ ਇਸ ਗੱਲ ਨੂੰ ਪੂਰੀ ਤਰ੍ਹਾਂ ਸਿੱਧ ਕਰਦਾ। ਕਹਿ ਰਹੇ ਸੀ ਕੋਈ ਬਾਰਾਂ ਸੌ ਕਿਲੋਮੀਟਰ ਤੋਂ ਚੱਲ ਕੇ ਆਈ ਯੋਗਾ ਕਰਨ, ਉੱਥੇ ਹੀ ਬਸ ਸਿਰ ਗੱਡਣਾ ਸੀ ਦਰਬਾਰ ਸਾਹਿਬ ਆ ਕੇ, ਬਾਹਰ ਕਿਤੇ ਜਗ੍ਹਾ ਨਹੀਂ ਮਿਲੀ। ਗੁਰਮਤਿ ਚ ਕਿੰਨੀ ਕੁ ਥਾਂ ਆ, ਇਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਣਾ। ਜੋਗ ਸਿੱਧ ਆਸਣ ਚੌਰਾਸੀ ਇਹ ਵੀ ਕਰ ਕਰ ਰਹੇ ਆ, ਬਹੁ ਜੋਗ ਸਾਧਨਾ ਸਾਧਾ, ਉਹ ਬੜਾ ਬੜੀਆਂ ਉਦਾਹਰਨਾਂ ਆ, ਤੁਹਾਨੂੰ ਸੈਂਕੜੇ ਮਿਲ ਜਾਣੀਆਂ। ਤਾਂ ਪਰ ਸਾਜ਼ਿਸ਼ ਤਹਿਤ ਹੋ ਰਿਹਾ। ਮੈਂ ਕਹਿੰਦਾ ਵੀ ਸਾਰਿਆਂ ਨੇ ਇੱਕੋ ਜਿਹਾ ਚੱਲਿਆ ਕਰੋ। ਫਿਰ ਤੁਸੀਂ ਆਪਣੇ ਬੰਦਿਆਂ ਨੂੰ ਤਾਂ ਪਾੜਨੇ ਨੂੰ ਫਿਰਦੇ ਆ ਸੂਏ ਨਾਲ, ਇਹਨਾਂ ਨੂੰ ਮੈਂ ਕਹਿੰਦਾ ਚੱਕ ਕੇ ਸਰੋਵਰ 'ਚ ਸੁੱਟਦੇ, ਇੱਕ ਵਾਰ ਪਤਾ ਲੱਗਦਾ ਉਹਨੂੰ, ਨਾਲੇ ਇਸ਼ਨਾਨ ਹੋ ਜਾਂਦਾ ਉਹਦਾ ਹੈ। ਤਾਂ ਇਦਾਂ ਇੱਕ ਅੱਧੇ ਨੂੰ ਤੁਸੀਂ ਕਰੋਗੇ ਨਹੀਂ ਨਾ, ਇਹਨਾਂ ਨੇ ਹਟਣਾ ਨਹੀਂ, ਕੱਲ ਨੂੰ ਆ ਕੇ ਹੋਰ ਤੁਹਾਨੂੰ ਸ਼ਾਸਨ ਕਰੂਗੀ ਉਹ, ਠੀਕ ਆ ਨਾ? ਤੇ ਮੈਂ ਮਜ਼ਾਕ ਨਹੀਂ ਕਰ ਰਿਹਾ, ਸੱਚੀ ਗੱਲ ਆ। ਸਾਡੇ ਸੂਇਆਂ ਵਾਲੇ ਜਿਹੜੇ ਭਰਾ ਨਾ, ਟਾਸਕ ਫੋਰਸ ਕੀ ਸਿੱਖਾਂ ਨੂੰ ਕੁੱਟਣ ਨੂੰ ਹੀ ਆ ਸਿਰਫ ਤੁਸੀਂ? ਉਹ ਯਾਰ ਫੜੋ ਉਹਨੂੰ ਉੱਥੇ ਜਾ ਕੇ, ਇੰਨਾ ਟਾਈਮ ਲੱਗਦਾ, ਕਈ ਤਰ੍ਹਾਂ ਦੇ ਆਸਣ ਕਰ ਗਈ ਉੱਥੇ, ਕੀ ਕਿਸੇ ਨੇ ਦੇਖਿਆ ਤੱਕ ਨਹੀਂ। ਕਮਾਲ ਆ, ਜਿੱਦਾਂ ਉੱਥੇ ਹੁੰਦਾ ਹੀ ਨਹੀਂ ਕੋਈ। ਇਹ ਸਾਜ਼ਿਸ਼ਾਂ ਆ, ਫੇਰ ਤਾਂ ਆਪਾਂ ਸਾਰੇ ਸਵਾਲਾਂ ਦੇ ਘੇਰੇ ਚ ਆ ਜਾਂਦੇ, ਜਿਹੜੇ ਰੋਕਣਾ ਸੀ ਰੋਕਿਆ ਨਹੀਂ ਪਰ ਉਹਨੂੰ, ਠੀਕ ਆ ਨਾ? ਇਹ ਸਾਰੇ ਪੜਚੋਲ ਕਰਨ ਦੀ ਵੀ ਲੋੜ ਆ ਤਾਂ ਅਵੇਅਰ ਰਹਿਣ ਦੀ ਲੋੜ ਆ।